ਬਸ ਕਰ, ਬੋਰ ਜਿਹਾ ਕਰਤਾ ਹੈ।
ਜ਼ਿਆਦਾ ਬੋਰਿੰਗ ਹੋ ਗਿਆ।
ਤੂੰ ਕਰ ਮੈਨੂੰ ਪਹਿਲਾਂ ਦੱਸ, ਤੈਨੂੰ ਬੱਤਰ ਆ ਲਿਆ ਮੈਂ ਬਣਾਉਣਾ।
ਚੱਲ ਹਾਂ। 72 ਆ। Welcome to my vlog. ਤੇ ਅੱਜ ਬੜੇ ਚਿਰ ਬਾਅਦ ਵਲੌਗ ਪਾਉਣ ਲੱਗੇ ਆਪਾਂ। ਮੇਲਾ ਆ ਗਿਆ, ਫੇਰ ਮੇਲੇ ਵਿੱਚ ਚੱਲੇ ਆ। ਮੁੰਡੇ ਨੇ ਤਰੱਕੀ ਕਰ ਲਈ, ਟੀ-ਸ਼ਰਟ ਬਦਲ ਲਈ ਹੈ। ਹਾਂ,
ਤੂੰ ਵੀ ਆ ਗਏ।
ਮੇਲਾ ਸ਼ਾਂਤੀ ਹੈ ਵੇਲੇ ਹਨਾ, ਸ਼ਾਂਤੀ ਸ਼ਾਂਤੀ ਆ। ਆਪਾਂ ਕੋ ਟਾਇਰ ਕਰਦੀ, ਲੌਕ ਕਰੋ, ਲੌਕ ਲੌਕ ਕਰ ਦੇ, ਚਾਬੀ ਤੋਂ ਲੌਕ ਕਰ। ਡਰ ਗਿਆ ਮੈਨੂੰ ਵੇਖ ਕੇ, ਕੁੱਤਾ ਡਰਾਤਾ ਈ ਸੁੱਖੂ। ਕਿੱਥੇ ਕਿਡਨੈਪ ਕਰਕੇ ਮੈਨੂੰ ਲੈ ਆਇਆ ਗਲੀ 'ਚ, ਨਾ ਗਲੀ ਦਾ ਪਤਾ ਲੱਗਣ ਦਿਆ ਕਹਿਣੋਂ ਨਿਕਲਣੀ ਹੈ। ਕਿੱਥੇ ਮੇਲਾ ਤੇ ਤੂੰ ਮੈਨੂੰ ਕਿੱਥੇ ਲੈ ਆਇਆ, ਕਿੱਥੇ ਲੈ ਆਇਆ ਮੈਨੂੰ ਮੇਲੇ ਜਾ ਕੇ। ਸੁੱਖੂ, ਚੱਪਲਾਂ ਦਾ ਧਿਆਨ ਰੱਖਣਾ, ਚਕਾਉਣੀਆਂ ਹੀ
ਬੰਦਾ ਲੈ ਲਈਏ ਆਪਣਾ ਇੱਕ।
ਨਹੀਂ ਖੜਨਾ ਉਹਨੂੰ ਯਾਰ, ਉਹਦਾ ਜੀ ਨਹੀਂ ਕਰਨ ਦਿਆ ਜਾਣ ਨੂੰ।
ਠੀਕ ਹੈ ਦੋ।
ਕਿੰਨਾ ਚਿਰ ਡੀਕ ਲਿਆ ਉਹਨੂੰ ਤੇਰੀ ਮੇਲੇ 'ਚ ਮੁੰਡਿਆਂ ਨਾ। ਫੇਰ ਸੁੱਖੂ ਫੇਰ ਕੰਮ ਉਹੀ ਆ ਪਿਛਲੀ ਵਾਰ ਵਾਲਾ ਹੀ, ਪੰਘੂੜਾ ਫੇਰ ਨਹੀਂ ਲਾਇਆ ਤੁਸੀਂ।
ਉਹ ਵੇ ਹਾਂ ਆਈ ਹੁਣ ਤੇ ਬਣਾ ਲਈਏ।
ਕੀ ਕਿੱਥੇ ਆ, ਕਿੱਥੇ ਆ? ਇਹ ਮੈਨੂੰ ਝਾਂਸਾ ਦੇਣ ਦੇ ਝੂਠ ਮਾਰ ਕੇ ਵੀ ਪੰਘੂੜਾ ਲੱਗਾ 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 ਹੈਗਾ ਨਹੀਂ ਕਿਤੇ। ਕਿੱਥੇ ਪੰਘੂੜਾ, ਕਿੱਥੇ ਆ?
ਆ ਇੱਧਰ ਆ, ਇੱਧਰ ਆ, ਚੌਣ ਲੈ
ਆ ਪੰਘੂੜਾ ਵਾ ਉਹ, ਜਾ ਗੁਰੂਆ, ਇਹ ਤਾਂ ਨਿਆਣੇ ਵਾਲਾ ਵਾ।
ਇੱਧਰ ਆ ਅਮਰਤ।
ਆ ਸ਼ੋ ਕਰਨ ਨੂੰ ਲਾਈ, ਇਹ ਚਲਾਉਣੀ ਨਹੀਂ ਵੈਸੇ, ਉਹ ਚੱਲਣੀ ਨਹੀਂ ਆ, ਜਗ੍ਹਾ ਨਹੀਂ ਹੈਗੀ ਚੱਲਣ ਵਾਲੀ ਤੇ।
ਚਲਾਉਣੀ ਨਹੀਂ ਆ।
ਆ ਸੁੱਖੂ ਦਾ ਝੂਟਾ ਲੱਗਾ ਹੀ ਜੋ ਪਾਵੇ ਇਹਨੂੰ ਮੈਂ ਪੈਸੇ ਦਿੰਦਾ ਮੈਂ।
ਹਜੇ ਨਹੀਂ ਚਾਲੂ ਹੋਇਆ।
ਫਿਰ ਕੀ ਫਾਇਦਾ ਕਿਆ, ਚਲਾਓ ਤੇ ਸਹੀ। ਇਹ ਰਿਹਾ ਘਰੇ ਘਰੇ ਹੀ ਲਾਏ ਕਿਸੇ ਦੇ ਹਨਾ।
ਅਮਰ ਜਿਹੜਾ ਅਮਰ ਨਾ ਨਾ ਉਹ ਚਾਹੀਦਾ ਜਿਹੜਾ ਉਹਦੇ ਨਾਲ ਕਰੇ ਉਹਨੇ
ਸੁੱਖੂ ਆ ਹੀ ਆਪਣਾ ਪੰਘੂੜਾ।
ਆ ਸੁੱਖੂ ਨਾ ਪਾਇਆ ਪੰਘੂੜਾ।
ਵੀ ਲੱਗਾ।
ਸੁੱਖੂ ਆ ਤੂੰ ਲਿਆਂਦਾ ਨਾ। ਸੁੱਖੂ ਆਂਦਾ ਇਹੋ ਬਿਜ਼ਨਸ ਕਰਨਾ, ਪੈਸਾ ਬੜਾ ਹੁੰਦਾ ਇਹ 'ਚ।
ਜਾ ਪੁੱਛ ਕੇ ਟਿਕਟ ਕਿੰਨੇ ਦੀ।
ਟਿਕਟ ਪੁੱਛ ਕੇ ਆ ਜਾ, ਉਹਨੂੰ ਟਿਕਟ ਪੁੱਛ ਕੇ ਆ ਕਿੰਨੀ।
ਭਾਰੀ ਟਿਕਟ ਹੈਗੀ ਫਰੀ, ਪਿੰਡ ਵਾਲਿਆਂ ਵਾਸਤੇ ਫਰੀ ਆ, ਤੁਹਾਡੇ ਵਾਸਤੇ ਹੈਗੀ ਆ 40 ਰੁਪਏ।
ਸਾਨੂੰ ਕੋਟ ਨਾ ਪਵਾ ਦੀ।
ਆ ਵੀ ਕੱਲ ਆਇਆ, ਕੱਲ ਆਈ ਸੁੱਖੂ, ਸੜਕ ਤੇ ਵੇਖੀ ਮੈਂ।
ਆਈ ਆ, ਚੱਲਣੀ ਥੋੜੀ ਆ। ਸੁੱਖੂ ਨੇ ਪੈਸੇ ਨਹੀਂ ਦਿੱਤੇ।
ਪਾਣੀ ਨਹੀਂ ਹੈਗਾ ਸਾਡੇ ਪਿੰਡ।
ਪਾਣੀ ਨਹੀਂ ਨਾ ਹੈਗਾ, ਪਾਣੀ ਹੁਣ ਇਹਨੂੰ ਦੁਬਈ 'ਚ ਖੜਨੀ ਪੈਣੀ ਆ, ਉੱਥੇ ਚੱਲਣੀ ਏ। ਪਾਣੀ ਨਹੀਂ ਹੈਗਾ।
ਠੰਡਾ ਖਾਂਦੇ।
ਠੰਡ ਪਊਗੀ।
ਹਾਂ,
ਕਬੱਡੀ ਹੁੰਦੀ ਸੁੱਖੂ ਆਪਣੇ ਪਿੰਡ।
ਕਬੱਡੀ ਤਾਂ ਨਹੀਂ ਕਹਿ ਸਕਦੇ,
ਕਬੱਡੀ ਸੁੱਖੂ ਹੀ ਮੇਨ ਪਲੇਅਰ ਸੁੱਖੂ।
ਸੁੱਖੂ ਚੱਲ
ਪਲੇਅਰ ਟਿਊਸ਼ਨ ਤੇ ਗਏ ਆ, ਕਬੱਡੀ ਤਾਂ ਨਹੀਂ ਕਹਿ ਸਕਦੇ।
ਉਹ ਤੇ ਜਾਓ ਪਾਉਣਾ ਵਾ
ਸੁੱਖੂ ਟੀਕਾ ਲਾਇਆ ਸੰਤੋਲ ਦਾ ਘੋੜਿਆਂ ਵਾਲਾ।
ਪਲੇਅਰ ਟਿਊਸ਼ਨ ਤੇ ਗਏ।
ਕੈਂਠਾ ਪਾਉਣਾ ਸੁੱਖੂ ਨੂੰ। ਸੁੱਖੂ ਨੂੰ ਆਪੇ ਪਾ ਦੇਣਾ, ਆਂਦੇ ਖਿਡਾਉਣਾ ਹੀ ਨਹੀਂ ਕੋਈ।
ਚਲੋ ਤਾਂ ਚਲੋ।
ਹਾਂ, ਆਹੋ ਆਹੋ, ਕਿੰਨੇ
ਇੱਥੇ
ਇੱਥੇ ਤੂੰ ਮੇਰੀ ਬਾਤ
ਕਿੰਨੇ ਚਿਰ ਦੀ ਗੱਲ ਹੋ ਗਈ ਨਾ। ਆਹੋ, ਕਿੰਨਾ ਚਿਰ ਹੋ ਗਿਆ, 365 ਡੇਜ਼ ਹੋ ਗਏ।
ਸਾਲ ਹੋ ਗਿਆ, ਸਾਲ।
ਓਏ
ਸੁੱਖੂ ਨੇ ਪਾਪੜ ਨਹੀਂ ਖਾਣਾ ਐਤਕੀ ਫੇਰ?
ਆ ਮੈਂ ਸੀ ਬਣਾ ਲਈ।
ਹਾਂ ਯਾਰ ਕੋਈ ਗੱਲ ਨਹੀਂ ਯਾਰ, ਖਾਣ ਦੇ।
ਹਾਂ ਇਧਰ ਆ ਮੈਂ ਕੀ ਹਾਲ ਚਾਲ ਜੀ? ਜੀ ਇਹ ਕੀ ਗੱਲ ਨਹੀਂ ਸੁਣਦਿਆ ਤੇ
ਇਹ ਮੈਨੂੰ ਫੇਰ ਘਰ ਛੱਡਣ ਚੱਲੇ ਆ। ਮੈਂ ਗੁਰੂ ਮਹਾਂ ਤੇ ਆਇਆ ਤੇ ਫੇਰ ਉਹਨੂੰ ਲੈ ਚੱਲੇ ਜੇ।
ਉਹ ਕੁੱਕੜ ਕਾ ਕੁੱਕੜ।
ਵਾਹ ਫਿਰ
ਚਲੋ ਆਓ ਜੀ।
ਤੂੰ ਖਵਾਈ, ਅਸੀਂ ਪੈਸੇ ਦੇਵਾਂਗੇ।
ਤੂੰ ਚੁੰਚੀਆਂ ਨਾ ਖਾਈ।
ਦੁਕਾਨਾਂ ਤੇ ਫੇਰ ਉਹ ਕੀ ਫਰਕ ਆ?
ਆ ਖੁੱਲਾ ਖੁੱਲਾ ਜਿਹਾ ਲੱਗਣ ਡਿਆ ਪੂਰਾ।
ਪੰਘੂੜੇ ਤੁਸੀਂ ਉਧਰ ਲੈ ਗਏ ਜੀ।
ਸ਼ਾਮ ਨੂੰ ਚੱਲਣਾ ਪੰਘੂੜਾ, ਹੁਣ ਲੈ ਨੀ ਜਾਣਾ ਝੂਟਾ, ਤੂੰ ਚੱਲ ਜਾਣਾ ਪਹਿਲਾਂ ਹੀ।
ਓ ਯਾਰ ਚੱਲ ਗਈ ਬੇੜੀ ਤੇ ਪਾਇਆ ਪਾਣੀ ਉਹਨਾਂ। ਉਹ ਸੁੱਖੂ ਨੂੰ ਭਾਈਏ ਬੇੜੀ ਚ ਆ ਜਾਓ।
ਓਏ ਆ ਕੀ ਸਾਲਾ ਆ ਗਿਆ ਈ।
ਓਏ ਆ ਗਏ ਬੱਚੇ, ਆ ਗਏ ਨਿਊ।
ਬੱਚੇ
ਹੱਥ ਨਹੀਂ ਵਿਹਲਾ ਹੈਗਾ। ਹੋਰ ਸੁਣਾ,
ਵਧੀਆ ਵਧੀਆ, ਹੋਰ ਠੀਕ ਠਾਕ ਆ?
ਇਹ ਪਰਸਨੈਲਿਟੀ ਬਣਾ ਲਈ ਬੰਦੇ ਨੇ।
ਛੁੱਟੀ ਸ਼ਾਮਾਂ ਨੂੰ ਚੱਲਦੀ
ਯਾਰ
ਆ ਉਧਰ
ਟਿਊਸ਼ਨ 6:30 ਵਜੇ।
ਲਾਲ ਮੈਂ ਨੀ ਕਦੇ ਕੋਈ ਛੁੱਟੀ।
ਉਹ ਖਾਲੀ ਚਲਾਈ ਜਾਂਦੇ ਬੇੜੀ। ਚੱਲ ਚੱਲੀਏ ਸੁੱਖੂ। ਓਏ ਇਹਨੂੰ ਬਹਾ ਕੇ ਨਾ ਇਹਦੀ ਵੀਡੀਓ ਬਣਾਉਂਦੇ ਆ।
ਓਏ ਆਵੇ ਟਿੱਕੀਆਂ, ਆਵੇ ਟਿੱਕੀਆਂ।
ਸੁੱਖੂ ਨੂੰ ਬਹਾ ਕੇ ਇਹਦੀ ਵੀਡੀਓ ਬਣਾਉਂਦੇ ਆ। ਚਾਹੇ ਗਏ ਚੱਲ ਹੋਣਾ। ਡਰਿੰਕਾਂ ਨਹੀਂ ਲੱਗੀਆਂ
ਮੇਲਾ ਸਾਲ ਬਾਅਦ ਹੀ ਹੁੰਦਾ ਹੈ।
ਸਿੰਮੂ ਕੰਜਰ ਨੇ ਵੀ ਜਾਣਾ ਆ।
ਸੁੱਖੂ। ਸੁੱਖੂ ਡਰਿੰਕਸ ਨਹੀਂ ਲੱਗੀਆਂ।
ਸਿੰਮੂ ਨੇ ਨਹੀਂ ਜਾਣਾ।
ਉਹ ਗੱਲ ਤਾਂ ਸੁਣ, ਡਰਿੰਕ
ਨਹੀਂ, ਅੱਜ ਤੇ ਮੇਨ ਵਰਕ ਆਊਟ ਆ।
ਡਰਿੰਕ ਯਾਰ 16 ਫਲੇਵਰ ਆਇਆ ਨਹੀਂ ਯਾਰ ਕੀ।
ਆਇਆ ਨਹੀਂ। ਸੁੱਖੂ ਨੇ ਰੇੜੀ ਭਜਾਤੀ।
ਇਹਦਾ ਸਾਰਾ ਹੀ ਮੇਰੀ ਬੱਸ ਲੇਟ ਹੁੰਦੀ ਆ।
ਪਿਛਲੀ ਵਾਰੀ ਫਲੇਵਰ ਪੀ ਕੇ ਮੁਕਾ ਹੀ ਦਿੱਤੇ, ਉਹ ਵੈਨ ਲੈ ਕੇ ਨਹੀਂ ਆਇਆ ਯਾਰ। ਕੀ ਆਂਦੇ ਘਾਟਾ ਪੈਂਦਾ ਸਾਨੂੰ।
ਹਾਂ, ਅੱਜ ਲੈ ਕੇ ਨਹੀਂ ਆਇਆ, ਕਹਿੰਦਾ ਸਟਰੀਮ ਪਾਸ ਡੋਮੀਨੋਜ਼ ਆਏ।
ਸੁੱਖੂ ਵੇਖਣ ਦਿਆ ਪਹਿਲੋਂ। ਠੰਡੀ ਹੋਈ ਨਹੀਂ ਸੁੱਖੂ ਕਾਲਾ,
ਸੁੱਖ ਤੇਰਾ ਤੇ ਦੋ
ਅਸੀਂ ਇੱਕੇ ਚ ਖਾ ਲੈਣੀ। ਜਾ ਸੁੱਖੂ।
ਸੁੱਖ ਦੇ
ਸੁੱਖੂ ਨੇ ਪਹਿਲਾਂ ਹੀ ਕਿਹਾ ਸੀ ਦੋ ਮੇਰੀਆਂ ਕਰਾਇਓ।
ਸੁੱਖ ਨੂੰ ਸ਼ੇਰ ਵਗਾਉਣਾ ਡੋਲਿਆਂ ਦੇ।
ਖਾਣ ਪੂਰੀ ਐ ਕਲੀਨਨੈਸ ਚੈੱਕ ਕਰੋ, ਪਲੇਟ ਚਕਾ ਚੱਕ ਕਰਤੀ, ਧੋਣ ਦੀ ਵੀ ਨੀ ਲੋੜ। ਆ ਜਾ, ਕੀ ਖਾਣਾ ਈ? ਜਿਹੜੀ ਆਈਟਮ ਤੇ ਹੱਥ ਰੱਖੇਂਗਾ ਉਹ ਖਵਾਵਾਂਗੇ।
ਦੁਖੂ
ਹਾਂ
ਕਾਲਾ ਪਾ ਦੇ ਵੈਸੇ।
ਸੁੱਖੂ ਲਿਪਸਟਿਕ ਲਿਆ ਕੇ ਦੇ ਸੁੱਖੂ ਨੂੰ।
ਗੁਰਮਨ ਨੇ ਦਾੜੀ ਦੀ ਫੋਟੋ ਲੱਗੀ।
ਕੀ ਪਿਆਂਦਾ ਗੋਲਾ ਖਾਣਾ
ਲੱਛੇ ਕਹਿ, ਲੱਛੇ ਲੱਛੇ
ਉਹ ਲੱਛੇ ਗੋਲਾ ਖਾਣਾ, ਲੱਛੇ ਖਾਣੇ।
ਲੈ, ਦੋਵੇਂ ਚੀਜ਼ਾਂ ਖਵਾ ਦੇ ਯਾਰ ਇਹਨੂੰ।
ਚੱਲ ਇੱਕ ਲੱਛਾ ਕਰਾ ਲਓ।
ਆਹੋ ਕਰ ਆਰਡਰ।
ਆ, ਬਾਕੀ ਫਲੇਵਰ ਵੀ ਪਾ ਦੋ ਥੋੜੇ ਥੋੜੇ।
ਫਲੇਵਰਾਂ ਲੋ ਗੱਲ ਤੇਰੀ ਬਿਲਕੁਲ ਸੱਚੀ ਆ।
ਫਲੇਵਰ ਅੱਗੇ ਇੱਕ ਵੈਨ ਭਜਾ ਦਿੱਤੀ।
ਆਹ ਹਰੇ ਰੰਗ ਦਾ ਫਲੇਵਰ
ਮੱਖੀ ਨਾ ਪੈ ਜਾਂਦੀ ਨਹੀਂ।
ਰੰਗਦਾਰ ਹੋਏ ਨਾ ਸੁੱਖੂ ਅੰਦਰ ਕੰਮ।
ਆਓ ਲੀੜੇ ਲਾਓ, ਅੱਗੇ ਬਰਫ ਪਾ ਦੇਣੀ।
ਸੁੱਖੂ ਕੋ ਟੇਸਟਰ ਵੀ ਲੈਨੇ। ਸੁੱਖੂ ਵੀਰ ਕਿੱਦਾਂ ਦੇ ਲੱਗੇ ਗੋਲੇ ਫਿਰ?
ਬਰਫ ਦੇ ਵਿੱਚ ਲੱਛੇ ਪਾ ਕੇ ਮਨ ਮਾ ਚਟਨੀ ਪਾਤੀ।
ਹਾਂ ਯਾਰ ਤਾਂ ਸੁੱਖੂ ਤੇ ਬੜਾ ਜ਼ੋਰ ਲਾਉਂਦੇ, ਇਹਦਾ ਹੀ ਆ ਪੰਘੂੜਾ ਇਹਨੇ ਲਵਾਏ ਆ।
ਚੱਲ ਆ ਲਈਏ ਝੂਟਾ, ਚੱਲ ਆ ਲਈਏ ਝੂਟਾ, ਇੱਥੇ ਆਓ ਸਾਰੇ। ਵੇਲਾ ਉਹਨੂੰ ਕਹੇ ਰੁਪਈਏ 500 ਲੈ ਲਾ ਤੇ ਇੱਥੇ ਵਾੜ ਦੇ ਸਾਰਿਆਂ ਨੂੰ ਅੱਧੇ ਘੰਟੇ ਨੂੰ।
ਸੁੱਖੂ ਦੱਸ ਤਾਂ ਸਹੀ ਗੋਲੇ ਦਾ ਸਵਾਦ ਕਿੱਦਾਂ ਦਾ ਸੀ?
ਤੂੰ ਲੈ ਲਾ।
ਉਹ ਸਵਾਦ
500 500 ਦੇ ਨਾਲ ਮੈਂ ਦੋ ਬੁੱਕ ਕਰਕੇ ਲੈ ਆਉਣੇ।
ਤੇ ਦੱਸ, ਸਵਾਦ ਜ਼ਿਆਦਾ ਲੱਗਣ ਦਿਆ ਮੇਰੇ ਹਿਸਾਬ ਨਾਲ। ਸਵਾਦ ਮੂੰਹ ਸਾਫ਼ ਕਰ ਲੈ।
ਸਵਾਦ ਨਾ ਓਏ ਦੀ ਮੇਰੀ ਗੱਲ ਸੁਣ, ਓਏ ਦੀ ਗੱਲ ਵੀ ਸੱਚੀ, ਕਹਿੰਦਾ ਪਹਿਲਾਂ ਇੱਕ ਕਰਾ ਲਈਏ ਤੇ ਚੰਗਾ ਹੀ ਸਮਾਂ।
ਲੱਛਾ ਲੱਛਾ ਕੌਣ ਕਰਨ ਦਿਆ ਸੀ? ਲੱਛਾ ਖਾਣਾ ਮੈਂ। ਮੈਨੂੰ ਪਹਿਲੋਂ ਪਤਾ ਮੈਂ ਖਾਧੇ ਇਦਾਂ ਦੇ, ਮੈਂ ਇੱਕ ਹੀ ਕਰਨ ਦਿੰਦਾ ਪਹਿਲੋਂ ਚੈੱਕ ਕਰੀਦਾ ਵਾ।
ਇੱਕ ਕਰਾ ਲੈ ਚੰਗੇ ਵੇਲੇ ਚੱਕ ਚੰਗਾ ਨਹੀਂ
ਬਸ ਪੈ ਗਈ ਠੰਡ, ਹੋ ਗਿਆ ਤਾਂ ਤੱਤਾ ਠੰਡਾ ਹੋ ਜਾਣਾ। ਆਂਦਾ ਟਿੱਕੀ ਖਾਧੀ ਤੇ ਠੰਡਾ ਹੋ ਜਾਣਾ ਮੈਂ। ਸੁੱਖੂ ਇੱਛਾ ਜਾਗੀ, ਹੁਣ ਕੀ ਖਾਣਾ ਸੁੱਖੂ ਦੱਸ ਕੀ ਖਾਣਾ?
ਬੜੀ ਸਾਰੀ ਸੜਕ
ਹਾਂ ਫਲੂਦਾ ਮੂੰਹ ਖਾਣੇ ਪਾਪੜ,
ਪਾਪੜ ਦੇ ਆਲੇ ਤੇ ਤਿੰਨ ਚਾਰ ਬੰਦੇ ਫੇਰ ਖਾਣੇ।
ਪਾਪੜ ਉਹ ਦੁਕਾਨ ਹੀ ਐਂਡ ਤੇ ਲੱਗੀ।
ਪਾਪੜ ਹੈਗੇ ਆ
ਹਾਂ ਸੁੱਖੂ ਆ ਗਏ, ਮਾਰ ਸਮਾਈਲ ਦੇ ਲੈ ਪੈਸੇ ਰਾਈਸ ਲਈ।
ਇੱਧਰ ਕੀ ਉਧਰ ਲੱਲਾ
ਨੋਟ ਆ ਗਿਆ ਗੜੀ। ਕਿੱਦਾਂ ਦਾ ਟੇਸਟ ਹੈ ਹੁਣ ਦੱਸ? ਹੁਣ ਸਵਾਦ ਹੈ ਨਾ? ਖੁਸ਼ ਲਈਏ ਆ ਜਾ। ਕਿਰਤੇ ਲੈਣਾ ਏ? ਹਾਂ ਵੱਡੇ ਦੇ ਘੂਮਨੇ ਵਾਲੇ ਪੇ ਚਲੋ ਲਈਏ ਯਾਰ।
ਕਹਿੰਦਾ ਕੰਮ ਫ੍ਰੀ ਆ।
ਡਰਦਾ ਨਹੀਂ ਹੁਣ ਪੰਗੂੜੇ ਤੇ, ਹੁਣ ਪਤਾ ਲੱਗਾ ਹੀ। ਕਰਿਓ ਚਾਰ।
ਅਗਲਾ ਰਾਉਂਡ ਕਦੋਂ ਕਰਦੇ ਫਿਰ ਚਾਰ ਦਿਨ ਤੱਕ।
ਉਹ ਨਹੀਂ ਰੋਜ਼ ਦਾ ਪੈਸੇ ਦਿੰਦੇ ਆ।
ਉਹ ਖਲੋ ਜਾ।
ਲੈ ਸੁੱਖੂ ਮੁੰਡੇ ਨੇ ਹੱਥ ਤੇ ਟੈਟੂ ਗਿਆ ਨਾ ਤੇਰੇ ਵੀ ਗਮਨੇ ਡੋਲੇ ਤੇ।
ਇੱਕ ਟਿਕਟ ਕਿੰਨੇ ਦੀ?
ਅਮਰਤ ਆ ਗਈ ਕੀ ਹੁੰਦਾ ਵਾ? ਆਂਦਾ ਟੈਟੂ ਵਗਾਉਣਾ ਡੋਲੇ ਤੇ।
ਚੱਲ ਸੁਖੂ ਵਿਖਾਈਏ। ਸੁਖੂ ਪੱਟ ਤੇ ਮੋਰਨੀ, ਪੱਟ ਤੇ ਮੋਰਨੀ, ਇੱਥੇ ਸ਼ੇਰ।
ਉਹ ਸ਼ਾਮੀ ਕਬੱਡੀ ਵੇਖਣ ਆਉਣਾ ਈ, ਇਹਨੂੰ ਉਹਦਾ ਘੰਟਾ ਪਾਉਣਾ ਹੁੰਦਾ।
ਕਬੱਡੀ ਕੀ ਤੋਂ
ਇੱਕੇ ਚੱਲ ਸੁੱਖੂ ਮੇਰੇ ਨਾਲ ਬਹਿਣਾ ਹੀ, ਸੁੱਖੂ ਨੇ ਮੇਰੇ ਨਾਲ ਬਹਿਣਾ।
ਤੁਸੀਂ ਆਈ ਤੋਂ ਬਹਿਣਾ ਸੀ ਤੇ 100 ਗਾਲ ਕੱਢਣੀ ਹੁੰਦੀ।
ਹਾਂ
ਦੋ ਜਾਣੇ ਬੈਠੋ ਭਾਈ।
ਚੱਲ ਕਿੱਧਰ ਆ? ਉੱਧਰ ਨਹੀਂ ਹੈਗਾ ਇੱਥੇ। ਚੱਲ ਠੀਕ ਹੈ, ਦਿਖਣ ਦਿਆ ਵਾ।
ਅੱਛਾ ਲੈ ਲਾ ਹੁਣ ਇੱਕ ਵਾਰੀ ਵੀ ਖਲੋ ਓਏ, ਫੋਟੋ ਖਿੱਚੀਏ।
ਕੰਮ ਖਤਰਨਾਕ ਹੀ ਹੈ ਜ਼ਿਆਦਾ,
ਉਹ ਮਾਮਾ ਬੜੀ ਸਿਰਾ ਕੰਮ ਹੀ ਓਏ, ਥੱਲੇ ਨਾ ਕਰੀ।
ਸਿਸਟਮ ਖਤਰਨਾਕ ਹੀ ਹੈ।
ਚੱਲ ਚਲਾਈ ਨਾ ਹਜੇ, ਖਲੋ ਜਾ। ਉਹ ਖਲੋ ਜਾ, ਇਹਨੇ ਚਲਾਈ ਲੱਗੀ।
ਉਹ ਚੀਕਾਂ ਮਾਰ, ਉਹ ਤੇ ਛੱਤ ਨੂੰ ਹੱਥ ਪਾ ਕੇ ਬੈਠਾ ਹੀ ਉਹ। ਉਧਰ ਵੇਖਿਓ, ਆ ਉਧਰ ਵੇਖੋ ਹੱਥ ਪਾ ਕੇ ਬੈਠੇ ਕੀ ਕਰਦੇ ਇਹ। ਆ ਵੀ ਆ ਚੀਕਾਂ ਮਾਰੋ, ਚੀਕਾਂ, ਚੀਕਾਂ ਮਾਰੋ, ਚੀਕਾਂ। ਉਹ ਹੱਥ ਪਾ ਕੇ ਬੈਠੇ ਸੁੱਖੂ ਡਰਨ ਦਿਆ ਜੀ। ਵਿਊ ਥੋੜਾ ਜਿਹਾ ਘੱਟ ਆਉਂਦਾ ਮਿਲ। ਉਹ ਸੁੱਖੂ ਮਾਰੋ ਚੀਕ, ਕੀ ਕਰਨ ਦੇ ਜੇ?
ਇੱਧਰ ਨੂੰ ਖਿੱਚ।
ਮੇਲੇ ਦਾ ਨਹੀਂ ਵਿਊ ਆਉਂਦਿਆ।
ਮੇਲੇ ਦਾ ਆਉਣਾ ਹੀ ਨਹੀਂ।
ਉਹ ਹੁੰਦੇ ਤੇ ਖਤਮ ਹੋ ਗਿਆ ਉੱਥੋਂ ਤੱਕ ਤੇ ਗੁਰਦੁਆਰੇ ਤੱਕ। ਇੱਥੋਂ ਸ਼ੁਰੂ ਹੁੰਦਾ।
ਹਾਂ, ਮੇਲਾ ਬੜਾ ਥੋੜਾ ਲੱਗਾ ਦੂਗਾ ਇਹਨਾਂ ਦਾ।
ਉਹ ਵਿਚਾਰੇ ਡਰ ਹੀ ਗਏ, ਸਪੈਸ਼ਲ VIP ਸੀਟਾਂ ਮਿਲੀਆਂ ਸਾਨੂੰ। ਸ਼ਾਮੀ ਭਾਵੇਂ ਕੀ ਕਰਨ ਦੇ, ਉਹ ਚੀਕਾਂ ਹੀ ਮਰੀ ਜਾਂਦੇ ਇਕੱਲੇ ਵਿਚਾਰੇ, ਚਾਰ ਜਣੇ ਬੈਠੇ ਆ।
ਬਸ ਕਰ, ਬੋਰ ਜਿਹਾ ਕਰਤਾ ਹੈ।
ਜ਼ਿਆਦਾ ਬੋਰਿੰਗ ਹੋ ਗਿਆ।
ਬਸ ਕਰ ਯਾਰ, ਮਜ਼ਾ ਨਹੀਂ ਆਉਣ ਡਿਆ।
ਪੈਸੇ ਤੇ ਪੂਰੇ ਕਰੀਏ ਹੁਣ, ਬੈਠੇ ਮਾਸਾ ਚਿਰ ਬੈਠਾ ਰਿਹਾ ਹੁਣ।
25 ਦੀ ਫੋਟੋਆਂ ਖਿੱਚ ਲਓ ਫਿਰ, ਹੋਰ ਕੀ।
ਆਹੋ, ਉੱਥੇ ਪੂਰੇ ਪਰਫੈਕਟ ਵਿਊ ਦੇ ਖਿਲਾਰੀ ਉਹਨੇ ਅੱਧ ਚ ਕਰਕੇ।
ਬਾਈਕ ਤੇ ਚਲਾ।
ਉਹ ਮੇਰੇ ਹਿਸਾਬ ਨਾਲ ਖਲੋਤੇ ਨਹੀਂ ਉੱਤੇ, ਆਪਾਂ ਹੀ ਖਲੋਤੇ ਹੀ ਦੋ ਵਾਰੀ। ਉਹਨਾਂ ਨੂੰ ਵਿਚਾਰਿਆਂ ਨੂੰ ਖਿਲਾਰਿਆ ਨਹੀਂ, ਥੱਲੇ ਚੀਕਾ ਚੂਕਾ ਮਾਰ ਕੇ ਉਤਰ ਗਈ। ਤਾਰ ਦੇ ਵੀਡੀਓ ਬਣਾਈਆਂ ਵਾ, ਇਹ ਉੱਤੇ ਛੱਤ ਨੂੰ ਹੱਥ ਪਾ ਕੇ ਬੈਠਾ ਹੈ। ਹੋਰ ਵਧੀਆ ਵਧੀਆ।
ਤੂੰ ਕਰ ਮੈਨੂੰ ਪਹਿਲਾਂ ਦੱਸ, ਤੈਨੂੰ ਬੱਤਰ ਆ ਲਿਆ ਮੈਂ ਚੱਲ ਭਾਈ।
ਚੱਲ ਹਾਂ, 72 ਆ। ਕਰਨਾ ਕੀ ਹੈ?
ਫੜ ਲਓ।
ਅੱਛਾ, ਇਹਨਾਂ ਚੋਂ।
ਇਹਨਾਂ ਚੋਂ ਫੜਨਾ ਫੜਨਾ ਇਹਨਾਂ ਚੋਂ ਫੜਨਾ ਫੜਨਾ।
ਅੱਛਾ ਠੀਕ ਹੈ। ਹਾਂ
ਇੱਧਰ ਦੇ ਮੈਂ ਖੋਲਾਂ।
ਲੈ ਮੈਂ ਪੁੱਟੀ ਤਾਂ ਖੋਲ ਤੇ ਲੈਂਦੇ ਆ
ਓਏ ਸਲੱਖਣੇ ਹੱਥ ਲੱਗਣ ਦੇ। ਵੇਖ ਕੀ ਤਮਾਕੂ ਤੂੰ ਤਮਾਕੂ ਮਿਲ ਗਿਆ ਜੀ ਵੀਰ ਜੀ।
ਨਾ ਮੈਂ ਲੱਭਣਾ ਹੀ
ਰੁਪਈਆ।
ਦੂਜੇ ਇਹਨਾਂ ਚੋਂ ਫੜੋ,
ਰੋਜਾ।
ਚੱਲ ਸੁੱਖੋ,
ਇੰਨਾ ਜੋ
ਇਹਨਾਂ ਚੋਂ ਫੜੋ।
ਜੇ ਚੋਂ ਮਰਜੀ ਸੁੱਖ, ਜੇ ਚੋਂ ਮਰਜੀ ਭਾਈ।
ਜਿੱਥੋਂ ਮਰਜੀ,
ਇੰਨਾ ਚੋ ਨਹੀਂ,
ਨਹੀਂ, ਜਿੱਥੋਂ ਤੇਰਾ ਦਿਲ ਕਰਦਾ
ਜਿੱਥੋਂ ਤੇਰਾ ਦਿਲ ਕਰਦਾ ਵਾ।
ਸੁੱਖ, ਜੇ ਚੋਂ 500 ਨਿਕਲ ਗਿਆ ਨਾ, ਮੇਲਾ ਨਿਕਲ ਜਾਣਾ।
ਰੋਜਾ, ਮੈਂ ਤੈਨੂੰ ਦੱਸਦਾ ਰੋਜਾ,
ਸੁੱਖੂ ਕਾਲਾ ਜਿਹਾ ਪੁੱਟ ਹੋਇਆ, ਕਾਲਾ ਜਿਹਾ ਬਰਾਊਨ ਜਿਹਾ।
ਬਾਤ ਪੁੱਟਦਾ ਤੂੰ ਕੁੜੇ ਹੁਣ ਜੋ ਕਰਨਾ ਈ।
ਉਹ ਲੈ ਇੱਕੋ ਰੰਗ ਜਿਹੇ ਵਾਲੇ ਪੁੱਟ ਲਏ ਜੋ ਰੁਪਿਆ ਨਿਕਲ ਜਾਣਾ।
ਇਹ ਚ ਜਾਪਦਾ ਹੈਗਾ ਹੀ ਕੱਖ ਨਹੀਂ, ਹੋ ਗਈ ਬੜੀ।
ਆ ਤੈਨੂੰ ਆਖਿਆ ਨਾ ਰੁਪਿਆ ਨਿਕਲਣਾ ਈ।
ਆਵੇ। ਮੈਂ ਤੈਨੂੰ ਕਹਿਣਾ ਇਹਨਾਂ ਚੋਂ ਪੁੱਟ ਲੈ, ਤੂੰ ਮੰਨਿਆ ਨਹੀਂ ਆਵੇ। ਤੈਨੂੰ ਕਹਿਣਾ ਇਹਨਾਂ ਚੋਂ ਪੁੱਟ ਲੈ।
ਲੈ ਯਾਰ, ਵੀਰ ਦੀ ਮੰਨ ਲੈਣੀ ਸੀ ਆਈ।
ਸੌ ਇਹਦੇ ਮੈਂ ਤੈਨੂੰ ਕਿਹਾ ਹੀ ਪੁੱਟ ਲੈ।
ਨਹੀਂ ਆ ਗਏ ਉਹ, ਪਤਾ ਨੀ ਕੀ ਸੁੱਖੂ ਮੰਨ ਲੈਂਦਾ, ਸੌ ਨਿਕਲ ਜਾਣਾ ਇਹ।
ਸੁੱਖੂ ਨੇ ਦੋ ਉਲਟੀਆਂ ਕੀਤੀਆਂ ਵੀਰ ਜੀ, ਤੁਹਾਨੂੰ ਸਿੱਧੀ ਸਿੱਧੀ ਲਾ ਲਓ।
ਇਹ ਉੱਤਰ ਕੇ ਹੋ ਗਿਆ ਸ਼ੁਰੂ ਤੇ ਪਹਿਲੋਂ ਖਾਈ ਜਾਂਦਾ ਸੀ, ਖਾਈ ਜਾਂਦਾ ਸੀ ਰਾਸ਼ਨ।
ਨਹੀਂ, ਗੁਰੂਆ ਗਲਤੀ ਕਰਦੇ ਸਾਡੇ, ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਕੱਢਣ ਨਹੀਂ ਦੇਣਾ ਸੀ।
ਹਾਂ,
ਜੋ ਟਿੱਕੀ ਟੁੱਕੀ ਹੁੰਦੀ ਨਾ।
ਨਹੀਂ ਹੁਣ ਹੂਟਾ ਹੀ ਲੈਣ ਆਇਆ, ਹੂਟਾ ਲੈ ਲਿਆ ਆਪਾਂ। ਉਹ ਕਿੱਦਾਂ?
ਤੂੰ ਆ ਜੱਟਾ ਤੇਰੇ।
ਹਾਂ ਸੁੱਖੂ, ਹੁਣ ਕੀ ਪਤਾ ਅਗਲੇ ਸਾਲ ਮੇਲਾ ਆਉਣਾ। ਡਰਾਈਵਰ ਸਾਹਿਬ ਆਪ ਹੋਏ ਨੇ ਮੂਰੇ। ਕਿੱਦਾਂ ਚੱਲਦੇ ਹੋ ਡਰਾਈਵਰ ਸਾਹਿਬ, ਕੀ ਹਾਲ ਚਾਲ ਤੁਹਾਡੇ? ਓਏ।
ਜਾਣਾ ਉੱਥੇ।
के लिए फिलहाल इतना ही। आपकी तरह मैं भी मायूस हूं।